ਕਣਕ ਦੀ ਵਾਢੀ ਤੋਂ ਬਾਅਦ ਜਿਹੜੇ ਕਿਸਾਨ ਭਰਾ ਮੱਕੀ ਬੀਜਦੇ ਨੇ ਜਾਂ ਮੂੰਗੀ ਬੀਜਦੇ ਨੇ, ਉਹਨਾਂ ਕੋਲੇ ਸਮਾਂ ਜਿਹੜਾ ਬਹੁਤ ਘੱਟ ਜਾਂਦਾ ਗਾ, ਦਿਨ ਥੋੜ੍ਹੇ ਰਹਿ ਜਾਂਦੇ ਨੇ ਵਿਚਾਲੇ। ਅਤੇ ਜੇ ਆਪਾਂ ਕਣਕ ਤੋਂ ਵਾਢੀ ਤੋਂ ਬਾਅਦ ਜੇ ਆਪਾਂ ਝੋਨੇ ਦੀ ਤਿਆਰੀ ਕਰਦੇ ਹਾਂ ਲਾਉਣ ਦੀ, ਤਾਂ ਆਪਣੇ ਕੋਲੇ ਸਮਾਂ ਜਿਹੜਾ ਬਹੁਤ ਬਚ ਜਾਂਦਾ। ਤਾਂ ਆਪਾਂ ਉਦੋਂ ਕੀ ਕਰਨਾ ਹੁੰਦਾ, ਆਪਾਂ ਆਪਣੇ ਖੇਤ ਦੀ ਮਿੱਟੀ ਜ਼ਰੂਰ ਟੈਸਟ ਕਰਵਾ ਲਿਆ ਕਰੋ ਖੇਤੀਬਾੜੀ ਦਫ਼ਤਰਾਂ, ਯੂਨੀਵਰਸਿਟੀ ਦੇ ਵਿੱਚੋਂ। ਤਾਂ ਫਿਰ ਇਹਦੇ ਨਾਲ ਕੀ ਹੁੰਦਾ, ਜਿਵੇਂ ਆਪਣੀ ਖੇਤ ਦੀ ਮਿੱਟੀ ਦੇ ਵਿੱਚ ਜਿਹੜੇ ਖੁਰਾਕੀ ਤੱਤ ਅਤੇ ਗੁਣ ਹੁੰਦੇ ਨੇ, ਉਹਨਾਂ ਦੀ ਆਪਾਂ ਨੂੰ ਸਹੀ ਜਾਣਕਾਰੀ ਮਿਲ ਜਾਂਦੀ ਹੈਗੀ। ਤਾਂ ਆਪਾਂ ਜਿਹੜੀਆਂ ਖਾਦਾਂ ਪਾਉਣੀਆਂ ਹੁੰਦੀਆਂ ਨੇ, ਉਹ ਵੀ ਸਹੀ ਢੰਗ ਨਾਲ, ਸਹੀ ਤਰੀਕੇ ਨਾਲ ਆਪਾਂ ਖੇਤ ਦੇ ਵਿੱਚ ਪਾ ਸਕਦੇ ਹਾਂ। ਇਸ ਤੋਂ ਬਾਅਦ ਖੇਤ ਦੇ ਵਿੱਚੋਂ ਆਪਾਂ ਕੋਈ ਵੀ ਫਸਲ ਦੇ ਚੰਗੇ ਝਾੜ ਦੇ ਲਈ ਜਿਹੜੀਆਂ ਰਸਾਇਣਿਕ ਖਾਦਾਂ ਨੇ, ਉਹਨਾਂ ਦੀ ਵਰਤੋਂ ਆਪਾਂ ਨੂੰ ਸਹੀ ਤਰੀਕੇ ਨਾਲ ਕਰਨੀ ਜ਼ਰੂਰੀ ਚਾਹੀਦੀ ਹੈਗੀ। ਮਿੱਟੀ ਜਾਂਚ ਕਰਾਉਣ ਦੇ ਨਾਲ ਇੱਕ ਤਾਂ ਆਪਣੇ ਖਰਚੇ ਨੇ ਜਿਹੜੇ ਬਿਨਾਂ ਲੋੜ ਤੋਂ ਕਰਦੇ ਹਾਂ ਆਪਾਂ, ਉਹ ਬਚ ਜਾਂਦੇ ਨੇ, ਆਪਣਾ ਖਰਚਾ ਘੱਟ ਜਾਂਦਾ ਫਸਲ ਦੇ ਉੱਪਰ। ਦੂਜੇ ਨੰਬਰ 'ਤੇ ਆਪਾਂ ਸਹੀ ਖੁਰਾਕ ਦੀ ਮਾਤਰਾ ਪਾ ਕੇ ਖੇਤ ਦੇ ਵਿੱਚ ਆਪਾਂ ਝਾੜ ਮੁਨਾਫਾ ਆਪਾਂ ਵੱਧ ਲੈ ਸਕਦੇ ਹਾਂ ਫਸਲ ਦੇ ਉੱਪਰੋਂ। ਦੂਜੇ ਨੰਬਰ 'ਤੇ ਆਪਾਂ ਆਪਣੀ ਮੋਟਰ ਦਾ ਜਿਹੜਾ ਪਾਣੀ ਆ, ਖੇਤ ਦੇ ਵਿੱਚ ਮੋਟਰ ਲੱਗੀ ਵੀ ਆ, ਉਹਦਾ ਪਾਣੀ ਆਪਾਂ ਜ਼ਰੂਰ ਟੈਸਟ ਕਰਵਾ ਲਿਆ ਕਰੋ। ਉਹ ਵੀ ਫਰੀ ਦੇ ਵਿੱਚ ਟੈਸਟ ਹੋ ਜਾਂਦਾ ਗਾ ਖੇਤੀਬਾੜੀ ਦਫ਼ਤਰਾਂ ਦੇ ਵਿੱਚੋਂ ਜਾ ਕੇ, ਕਿਉਂਕਿ ਪਾਣੀ ਦੇ ਵਿੱਚ ਵੀ ਜਿਹੜੇ ਤੱਤ ਹੁੰਦੇ ਨੇ ਉਹ ਬਹੁਤ ਜ਼ਰੂਰੀ ਹੁੰਦੇ ਨੇ ਆਪਣੀ ਮਿੱਟੀ ਦੇ ਲਈ ਵੀ ਅਤੇ ਆਪਣੀ ਫਸਲ ਦੇ ਲਈ ਵੀ ਜ਼ਰੂਰੀ ਹੁੰਦੇ ਨੇਗੇ। ਅਤੇ ਜੇ ਆਪਾਂ ਉਹ ਨਹੀਂ ਗੌਰ ਕਰਦੇ ਇਹਨਾਂ ਚੀਜ਼ਾਂ ਵੱਲ, ਤਾਂ ਆਪਣੀ ਫਸਲ ਦਾ ਝਾੜ ਵੀ ਘਟਣ ਲੱਗ ਜਾਂਦਾ। ਉਹਦੇ ਨਾਲ ਆਪਾਂ ਤਰ੍ਹਾਂ ਤਰ੍ਹਾਂ ਦੀਆਂ ਖਾਦਾਂ, ਰਸਾਇਣਿਕ ਖਾਦਾਂ ਜਾਂ ਹੋਰ ਕੋਈ ਖਾਦਾਂ ਜਿਹੜੀਆਂ ਵੀ ਜਲਦੀ ਫਸਲ ਆਪਣੀ ਗਰੋਥ ਕਰੇ ਜਾਂ ਝਾੜ ਵੱਧ ਦੇਵੇ, ਉਹ ਪਾਉਂਦੇ ਰਹਿੰਦੇ ਆਂਗੇ। ਤਾਂ ਇਸ ਲਈ ਆਪਾਂ ਮਿੱਟੀ ਅਤੇ ਪਾਣੀ ਦੀ ਜਾਂਚ ਆ ਜਿਹੜੀ ਦੋ ਜਾਂ ਤਿੰਨ ਸਾਲਾਂ ਬਾਅਦ ਇੱਕ ਵਾਰ ਜ਼ਰੂਰ ਕਰਵਾ ਲਿਆ ਕਰੋ, ਤਾਂ ਜੋ ਆਪਾਂ ਆਪਣੀ ਫਸਲ ਤੋਂ ਵੱਧ ਮੁਨਾਫਾ ਲੈ ਸਕੀਏ ਅਤੇ ਮਿੱਟੀ ਦੀ ਉਪਜਾਊ ਸ਼ਕਤੀ ਹੈ ਜਿਹੜੀ ਉਹ ਵੀ ਆਪਾਂ ਕਾਇਮ ਰੱਖੀਏ। ਤਾਂ ਹੁਣ ਆਪਾਂ ਇਹਦੇ ਸੈਂਪਲ ਬਾਰੇ ਗੱਲਬਾਤ ਕਰਦੇ ਹਾਂ ਵੀ ਸੈਂਪਲ ਆਪਾਂ ਕਿਵੇਂ ਲੈਣਾ ਮਿੱਟੀ ਦਾ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਜਿਹੜੀ ਆਪਣੇ ਖੇਤ ਜਿਵੇਂ ਹੁਣ ਵਿਹਲੇ ਪਏ ਹੁੰਦੇ ਨੇ, ਤਾਂ ਆਪਾਂ ਪੂਰੇ ਖੇਤ ਦੇ ਵਿੱਚੋਂ ਪੰਜ ਛੇ ਜਗ੍ਹਾ ਦੇ ਉੱਪਰੋਂ ਅਲੱਗ-ਅਲੱਗ ਕੋਨਿਆਂ ਦੇ ਵਿੱਚ ਜਾ ਕੇ ਜਿਹੜੇ ਮਿੱਟੀ ਦੇ ਸੈਂਪਲ ਆਪਾਂ ਲੈਣੇ ਨੇ। ਸੈਂਪਲ ਲੈਣ ਦਾ ਜਿਹੜਾ ਤਰੀਕਾ ਗਾ, ਜਿਵੇਂ ਹੁਣ ਆਪਣੇ ਖੇਤ ਦੇ ਵਿੱਚ ਘਾਹ ਫੂਸ ਉੱਗਿਆ ਹੁੰਦਾ ਗਾ, ਤਾਂ ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਸ ਤੋਂ ਬਾਅਦ ਉੱਪਰਲੀ ਮਿੱਟੀ ਆ ਜਿਹੜੀ ਉਹ ਨਹੀਂ ਹਟਾਉਣੀ ਹੈਗੀ। ਆਪਾਂ ਖੁਰਪੇ ਦੇ ਨਾਲ ਆਪਾਂ ਵੀ ਸ਼ੇਪ ਦੇ ਆਕਾਰ ਦੇ ਵਿੱਚ ਆਪਾਂ ਮਿੱਟੀ ਆ ਜਿਹੜੀ ਉਹ ਪੱਟ ਲੈਣੀ ਹੈ ਖੇਤ ਦੇ ਵਿੱਚੋਂ। ਤਾਂ ਆਪਾਂ ਉਹਨੂੰ ਮਿੱਟੀ ਨੂੰ ਪੱਟ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਸਾਰੇ ਜਿਹੜੇ ਆਪਾਂ ਅਲੱਗ-ਅਲੱਗ ਪਾਰਟਾਂ ਦੇ ਵਿੱਚੋਂ ਲਈ ਸੀ ਮਿੱਟੀ ਪੰਜ ਛੇ ਜਗ੍ਹਾ ਦੇ ਉੱਪਰੋਂ, ਉਹਨੂੰ ਆਪਸ ਦੇ ਵਿੱਚ ਮਿਕਸ ਕਰਕੇ ਤਾਂ ਆਪਾਂ ਉਹਨੂੰ ਛਾਵੇਂ ਸੁਕਾ ਲੈਣਾ ਗਾ। ਛਾਵੇਂ ਸੁਕਾਉਣ ਤੋਂ ਬਾਅਦ ਆਪਾਂ ਉਹਨੂੰ ਕਿਸੇ ਲਿਫਾਫੇ ਦੇ ਵਿੱਚ ਜਾਂ ਕਿਸੇ ਡੱਬੇ ਦੇ ਵਿੱਚ ਪਾ ਕੇ ਆਪਾਂ ਖੇਤੀਬਾੜੀ ਦਫ਼ਤਰ ਦੇ ਵਿੱਚ ਜਾ ਕੇ ਜਮ੍ਹਾਂ ਕਰਵਾ ਦੇਣੀ ਹੈਗੀ। ਤਾਂ ਆਪਾਂ ਨੂੰ ਉਹਦੀ ਰਿਪੋਰਟ ਆ ਜਿਹੜੀ, ਜਾਂ ਤਾਂ ਉਹ ਔਨਲਾਈਨ ਮੈਸੇਜ ਆ ਜਾਂਦਾ ਉਹਨਾਂ ਦਾ, ਜਾਂ ਫਿਰ ਆਪਣੇ ਫੋਨ ਦੇ ਉੱਪਰ ਜਿਹੜੇ ਟੈਕਸਟ ਮੈਸੇਜ ਹੁੰਦੇ ਨੇ ਉਹ ਮੈਸੇਜ ਆ ਜਾਂਦੇ ਨੇ। ਜਦੋਂ ਆਪਾਂ ਨੰਬਰ ਦੇ ਕੇ ਆਉਣੇ ਹੁੰਦੇ ਉੱਥੇ ਪੂਰੀ ਜਾਣਕਾਰੀ ਆਪਾਂ ਨੂੰ ਲਿਖਾਉਣੀ ਚਾਹੀਦੀ, ਆਪਣੀ ਨਾਮ, ਫੋਨ ਨੰਬਰ, ਐਡਰੈਸ ਅਤੇ ਆਪਣਾ ਪਿੰਡ ਸਾਰਾ ਕੁਛ ਆਪਣਾ ਲਿਖਾ ਕੇ ਆਉਣਾ ਹੁੰਦਾ ਉੱਥੇ, ਤਾਂ ਆਪਾਂ ਨੂੰ ਮੈਸੇਜ ਆ ਜਾਂਦਾ ਉਹਦਾ ਅਤੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੇ ਖੇਤ ਦੇ ਵਿੱਚ ਕਿਹੜੀ ਚੀਜ਼ ਦੀ ਕਮੀ ਹੈਗੀ, ਕਿਹੜੇ ਤੱਤਾਂ ਦੀ ਘਾਟ ਹੈਗੀ, ਜਾਂ ਫਿਰ ਆਪਣੇ ਪਾਣੀ ਦੇ ਵਿੱਚ ਕਿਹੜੇ ਤੱਤਾਂ ਦੀ ਘਾਟ ਹੈਗੀ। ਅਤੇ ਆਪਾਂ ਕੀ ਕਰਦੇ ਹਾਂ ਹੁਣ, ਜਦੋਂ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹੜੇ ਤੱਤਾਂ ਦੀ ਆਪਣੀ ਜ਼ਮੀਨ ਦੇ ਵਿੱਚ ਘਾਟ ਹੈਗੀ, ਤਾਂ ਆਪਾਂ ਫਸਲ ਦੇ ਉੱਪਰ ਹੋਰ ਹੀ ਕੋਈ ਨਾ ਕੋਈ ਨਵੀਆਂ ਚੀਜ਼ਾਂ ਲਿਆ ਕੇ ਪਾਈ ਜਾਂਦੇ ਹੈਗੇ ਦੁਕਾਨ ਦੇ ਉੱਪਰੋਂ, ਕਿਉਂਕਿ ਦੁਕਾਨਦਾਰ ਜਿਵੇਂ ਵੀ ਆਪਾਂ ਨੂੰ ਕਹਿ ਦਿੰਦੇ ਨੇਗੇ ਵੀ ਆਹ ਘਾਟ ਹੋਊਗੀ, ਤਾਂ ਆਪਾਂ ਉਹ ਚੱਕ ਕੇ ਪਾ ਦਿੰਦੇ ਹਾਂ। ਨਾ ਤਾਂ ਹੁਣ ਦੁਕਾਨਦਾਰ ਨੂੰ ਪਤਾ ਹੁੰਦਾ ਵੀ ਆਪਣੇ ਖੇਤ ਦੀ ਮਿੱਟੀ ਕਿਹੋ ਜਿਹੀ ਹੈਗੀ, ਜਾਂ ਟੈਸਟ ਕਰਵਾਈ ਜਾਂ ਨਹੀਂ ਕਰਵਾਈ ਵੀ। ਅਤੇ ਇਸ ਲਈ ਆਪਾਂ ਜ਼ਰੂਰ ਟੈਸਟ ਕਰਵਾਇਆ ਕਰੋ, ਮਿੱਟੀ ਦੀ ਜਾਂਚ ਜ਼ਰੂਰ ਕਰਾਇਆ ਕਰਵਾਇਆ ਕਰੋ ਆਪਣੇ ਖੇਤ ਦੇ ਵਿੱਚੋਂ, ਕਿਉਂਕਿ ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਆਪਣਾ ਖਰਚਾ ਬਚ ਜਾਂਦਾ ਜਿਹੜਾ ਆਪਾਂ ਵਾਧੂ ਕਰਦੇ ਹੁੰਦੇ ਹਾਂ ਆਪਣੀ ਫਸਲ ਦੇ ਉੱਪਰ, ਅਤੇ ਆਪਾਂ ਨਾ ਹੀ ਝਾੜ ਲੈ ਪਾਉਂਦੇ ਹਾਂ ਉਹਦਾ ਫਿਰ। ਅਤੇ ਇਸ ਲਈ ਕਿਸਾਨ ਭਰਾਵਾਂ ਨੂੰ ਆਪਾਂ ਤਾਂ ਇਹੀ ਅਪੀਲ ਕਰਦੇ ਹਾਂ ਕਿ ਦੋ ਤਿੰਨ ਸਾਲਾਂ ਬਾਅਦ ਮਿੱਟੀ ਦੀ ਜਾਂਚ ਉਹ ਜ਼ਰੂਰ ਕਰਾਇਆ ਕਰੋ। ਬਾਕੀ ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਧੰਨਵਾਦ ਵੀਡੀਓ ਦੇਖਣ ਲਈ।